ਇਉਂ ਬੇਨਤੀ ਕਰ।
ਰੱਬ ਦੇ ਪਿਆਰੇ ਸਦਾ ਰੱਬ ਦਾ ਹੀ ਨਾਮ ਲੈਂਦੇ, ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ।
ਉਹ ਹਰ ਵੇਲੇ ਜਪਦੇ ਨੇ ਨਾਮ ਪਰਮਾਤਮਾ ਦਾ, ਸੌਂਦੇ ਉੱਠਦੇ ਬੈਂਦੇ।
ਰੱਬ ਦੇ ਪਿਆਰੇ ਸਦਾ ਰੱਬ ਦਾ ਹੀ ਨਾਮ ਲੈਂਦੇ, ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ।
ਹਰ ਵੇਲੇ ਜਪਦੇ ਨੇ ਨਾਮ ਪਰਮਾਤਮਾ ਦਾ, ਸੌਂਦੇ ਉੱਠਦੇ ਬੈਂਦੇ।
ਓ ਜੈ ਜੈਕਾਰ ਉਹਨਾਂ ਦੀ ਹੋਵੇ, ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ ਮਨ ਵਸਿਆ ਸੋਈ ਜੀ ਮਹਿਮਾ ਸੰਤਾਂ ਦੀ।
ਜਾਣ ਸਕੇ ਨਾ ਕੋਈ ਉਹ ਮਹਿਮਾ ਸੰਤਾਂ ਦੀ, ਜਾਣ ਸਕੇ ਨਾ ਕੋਈ ਉਹ ਮਹਿਮਾ ਸੰਤਾਂ ਦੀ, ਉਹ ਮਹਿਮਾ ਸੰਤਾਂ ਦੀ।
ਰੱਬ ਦੇ ਪਿਆਰੇ ਸਦਾ ਰੱਬ ਦਾ ਹੀ ਨਾਮ ਲੈਂਦੇ, ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ।
ਉਹ ਹਰ ਵੇਲੇ ਜਪਦੇ ਨੇ ਨਾਮ ਪਰਮਾਤਮਾ ਦਾ, ਸੌਂਦੇ ਉੱਠਦੇ ਬੈਂਦੇ।
ਓ ਜੈ ਜੈਕਾਰ ਉਹਨਾਂ ਦੀ ਹੋਵੇ, ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ ਮਨ ਵਸਿਆ ਸੋਈ ਜੀ ਮਹਿਮਾ ਸੰਤਾਂ ਦੀ।
ਹੋ ਜਾਣ ਸਕੇ ਨਾ ਕੋਈ ਮਹਿਮਾ ਸੰਤਾਂ ਦੀ, ਜਾਣ ਸਕੇ ਨਾ ਕੋਈ ਉਹ ਮਹਿਮਾ ਸੰਤਾਂ ਦੀ, ਉਹ ਮਹਿਮਾ ਸੰਤਾਂ ਦੀ।
ਸੰਤਾਂ ਦੀ ਮਹਿਮਾ ਚਾਰ ਵੇਦ ਵੀ ਨਹੀਂ ਜਾਣਦੇ, ਗੁਰਬਾਣੀ ਵਿੱਚ ਪੁਰਮਾਨ ਹੈ।
ਉਹ ਦੁਨੀਆ ਦੇ ਉੱਤੇ ਉਹ ਉੱਚਾ ਸੁੱਚਾ ਮਾਨ ਪਾਵੇ, ਜਿਸ ਨੂੰ ਬ੍ਰਹਮ ਦਾ ਗਿਆਨ ਹੈ।
ਸੰਤਾਂ ਦੀ ਮਹਿਮਾ ਚਾਰ ਵੇਦ ਵੀ ਨਹੀਂ ਜਾਣਦੇ, ਗੁਰਬਾਣੀ ਵਿੱਚ ਪੁਰਮਾਨ ਹੈ।
ਦੁਨੀਆ ਦੇ ਉੱਤੇ ਉਹ ਉੱਚਾ ਸੁੱਚਾ ਮਾਨ ਪਾਵੇ, ਜਿਸ ਨੂੰ ਬ੍ਰਹਮ ਦਾ ਗਿਆਨ ਹੈ।
ਓ ਸੰਤਾਂ ਦੇ ਨਿੰਦਕਾਂ ਨੂੰ ਲੋਕ ਪਰ ਲੋਕ ਵਿੱਚ, ਸੰਤਾਂ ਦੇ ਨਿੰਦਕਾਂ ਨੂੰ ਲੋਕ ਪਰ ਲੋਕ ਵਿੱਚ, ਕਿਤੇ ਨਹੀਂ ਮਿਲਦੀ ਢੋਈ ਜੀ ਮਹਿਮਾ ਸੰਤਾਂ ਦੀ।
ਹੋ ਜਾਣ ਸਕੇ ਨਾ ਕੋਈ ਉਹ ਮਹਿਮਾ ਸੰਤਾਂ ਦੀ, ਜਾਣ ਸਕੇ ਨਾ ਕੋਈ ਉਹ ਮਹਿਮਾ ਸੰਤਾਂ ਦੀ, ਉਹ ਮਹਿਮਾ ਸੰਤਾਂ ਦੀ।
ਜਪਦੇ ਨੇ ਆਪ ਨਾਮ ਸਭ ਨੂੰ ਜਪਾਉਂਦੇ ਨੇ, ਸੰਤਾਂ ਹੁਕਮ ਅਕਾਲੀ।
ਓ ਝੁਕਦੇ ਨੇ ਲੋਕ ਆ ਕੇ ਉਹਨਾਂ ਦੀ ਕਮਾਈ ਅੱਗੇ, ਘਾਲ ਜਿਨ੍ਹਾਂ ਨੇ ਘਾਲੀ।
ਓ ਜਪਦੇ ਨੇ ਆਪ ਨਾਮ ਸਭ ਨੂੰ ਜਪਾਉਂਦੇ ਨੇ, ਸੰਤਾਂ ਹੁਕਮ ਅਕਾਲੀ।
ਓ ਝੁਕਦੇ ਨੇ ਲੋਕ ਆ ਕੇ ਉਹਨਾਂ ਦੀ ਕਮਾਈ ਅੱਗੇ, ਘਾਲ ਜਿਨ੍ਹਾਂ ਨੇ ਘਾਲੀ।
ਓ ਇੱਥੇ ਆ ਕੇ ਜੋ ਵੀ ਝੁਕਦਾ ਏ, ਇੱਥੇ ਆ ਕੇ ਜੋ ਵੀ ਝੁਕਦਾ ਏ, ਜਾਂਦਾ ਝੋਲੀ ਭਰ ਸੋਈ ਜੀ ਮਹਿਮਾ ਸੰਤਾਂ ਦੀ।
ਓ ਜਾਣ ਸਕੇ ਨਾ ਕੋਈ ਉਹ ਮਹਿਮਾ ਸੰਤਾਂ ਦੀ, ਜਾਣ ਸਕੇ ਨਾ ਕੋਈ ਉਹ ਮਹਿਮਾ ਸੰਤਾਂ ਦੀ, ਉਹ ਮਹਿਮਾ ਸੰਤਾਂ ਦੀ।
ਜਪਦੇ ਨੇ ਨਾਮ ਅਤੇ ਫੇਰਦੇ ਨੇ ਮਾਲਾ ਆਪਣਾ ਮਨ ਬਿਰਤੀ ਟਿਕਾ ਕੇ।
ਓ ਨੇੜੇ ਰਹਿੰਦੇ ਸਦਾ ਉਸ ਸੱਚੇ ਪਰਮਾਤਮਾ ਦੇ, ਰੱਖਦੇ ਨੇ ਆਪ ਨੂੰ ਛੁਪਾ ਕੇ।
ਓ ਫੇਰਦੇ ਨੇ ਮਾਲਾ ਅਤੇ ਪੜ੍ਹਦੇ ਨੇ ਗੁਰਬਾਣੀ, ਇੱਕ ਮਨ ਇੱਕ ਚਿੱਤ ਲਾ ਕੇ।
ਓ ਨੇੜੇ ਰਹਿੰਦੇ ਸਦਾ ਉਸ ਸੱਚੇ ਪਰਮਾਤਮਾ ਦੇ, ਰੱਖਦੇ ਨੇ ਆਪ ਨੂੰ ਛੁਪਾ ਕੇ।
ਓ ਸੰਤਾਂ ਦੇ ਨਿੰਦਕਾਂ ਨੂੰ ਲੋਕ ਪਰਲੋਕ ਵਿੱਚ, ਸੰਤਾਂ ਦੇ ਨਿੰਦਕਾਂ ਨੂੰ ਲੋਕ ਪਰਲੋਕ ਵਿੱਚ, ਕਿਤੇ ਨਹੀਂ ਮਿਲਦੀ ਢੋਈ ਜੀ ਮਹਿਮਾ ਸੰਤਾਂ ਦੀ।
ਓ ਜਾਣ ਸਕੇ ਨਾ ਕੋਈ ਉਹ ਮਹਿਮਾ ਸੰਤਾਂ ਦੀ, ਜਾਣ ਸਕੇ ਨਾ ਕੋਈ ਉਹ ਮਹਿਮਾ ਸੰਤਾਂ ਦੀ, ਉਹ ਮਹਿਮਾ ਸੰਤਾਂ ਦੀ।
ਪੂਰੇ ਮਹਾਪੁਰਖਾਂ ਦੀ ਸੰਗਤ ਨੂੰ ਕਰਕੇ ਤੇ ਜੀਵਨ ਇਹ ਸਫਲ ਬਣਾ ਲਈਏ।
ਓ ਛੱਡ ਕੇ ਕੁਸੰਗਤ ਤੇ ਸੰਗਤ ਦੇ ਵਿੱਚ ਆਈਏ, ਜੀਵਨ ਚ ਨੇਕੀਆਂ ਕਮਾ ਲਈਏ।
ਓ ਪੂਰੇ ਮਹਾਪੁਰਖਾਂ ਦੀ ਸੰਗਤ ਨੂੰ ਕਰਕੇ ਤੇ ਜੀਵਨ ਇਹ ਸਫਲ ਬਣਾ ਲਈਏ।
ਓ ਛੱਡ ਕੇ ਕੁਸੰਗਤ ਤੇ ਸੰਗਤ ਦੇ ਵਿੱਚ ਆਈਏ, ਜੀਵਨ ਚ ਨੇਕੀਆਂ ਕਮਾ ਲਈਏ।
ਓ ਛੱਡ ਕੇ ਜੀ ਨਸ਼ਿਆਂ ਤੇ ਝੂਠਿਆਂ ਏ ਫੈਸ਼ਨਾਂ ਨੂੰ, ਛੱਡ ਕੇ ਤੇ ਨਸ਼ਿਆਂ ਤੇ ਝੂਠਿਆਂ ਏ ਫੈਸ਼ਨਾਂ ਨੂੰ, ਨਾਮ ਦੀ ਲਈਏ ਖੁਸ਼ ਮੋਈ ਜੀ ਮਹਿਮਾ ਸੰਤਾਂ ਦੀ।
ਹੋ ਜਾਣ ਸਕੇ ਨਾ ਕੋਈ ਉਹ ਮਹਿਮਾ ਸੰਤਾਂ ਦੀ, ਜਾਣ ਸਕੇ ਨਾ ਕੋਈ ਉਹ ਮਹਿਮਾ ਸੰਤਾਂ ਦੀ, ਉਹ ਮਹਿਮਾ ਸੰਤਾਂ ਦੀ, ਉਹ ਮਹਿਮਾ ਸੰਤਾਂ ਦੀ।
ਸਤਿਕਾਰਯੋਗ ਮਹਾਂਪੁਰਖ ਬਾਬਾ ਗੁਰਜੀਤ ਸਿੰਘ ਜੀ, ਬਾਬਾ ਗੁਰਚਰਨ ਸਿੰਘ ਜੀ, ਬਾਬਾ ਘਾਲਾ ਸਿੰਘ ਜੀ, ਬਾਬਾ ਲੱਖਾ ਸਿੰਘ ਜੀ, ਬਾਬਾ ਭਾਗ ਸਿੰਘ ਜੀ ਤੇ ਬਾਬਾ ਸੇਵਾ ਸਿੰਘ ਜੀ। ਇਸ ਵੇਲੇ ਆਓ ਪਿਆਰੀ ਸਾਧ ਸੰਗਤ ਜੀ, ਬਾਬਾ ਗੁਰਚਰਨ ਸਿੰਘ ਜੀ ਦਾ ਜਥਾ ਹਜ਼ੂਰੀ ਜਥਾ ਕਵੀਸ਼ਰੀ। ਬੁਲਾਓ ਫਤਿਹ, ਪਾਓ ਫਤਿਹ, ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ। ਅਗਲਾ ਪ੍ਰੋਗਰਾਮ ਸਤਿਕਾਰਯੋਗ ਬਾਬਾ ਭਾਗ ਸਿੰਘ ਜੀ ਦੱਸਣਗੇ। ਆਓ ਆਪਾਂ ਸਾਰੇ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।